ਸਾਬਕਾ ਸੰਸਦ ਮੈਂਬਰ ਅਤੇ ਕੇਂਦਰੀ ਰਾਜ ਮੰਤਰੀ ਪ੍ਰਨੀਤ ਕੌਰ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਪਟਿਆਲਾ ਪ੍ਰਸ਼ਾਸਨ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਆੜ ਹੇਠ ਅੱਬੂ ਸ਼ਾਹ ਕਲੋਨੀ ਸਨੌਰੀ ਅੱਡਾ ਵਿਖੇ ਨਿਰਦੋਸ਼ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ ਪਰਿਵਾਰਾਂ ਦੇ ਘਰ ਢਾਹੇ ਜਾਣ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ। ਉਹਨਾਂ ਦੱਸਿਆ ਕਿ ਪਿਛਲੇ ਕੁਝ ਦਿਨਾਂ ਵਿੱਚ ਪ੍ਰਸ਼ਾਸਨ ਨੇ ਅਜਿਹੇ 7 ਘਰ ਢਾਹ ਦਿੱਤੇ, ਜਦੋਂ ਕਿ ਇਹਨਾਂ ਪਰਿਵਾਰਾਂ ਦਾ ਕਿਸੇ ਵੀ ਨਸ਼ੇ ਨਾਲ ਸੰਬੰਧਿਤ ਗਤੀਵਿਧੀਆਂ ਨਾਲ ਕੋਈ ਸਬੰਧ ਨਹੀਂ ਸੀ। ਪ੍ਰਨੀਤ ਕੌਰ ਨੇ ਖੁਲਾਸਾ ਕੀਤਾ ਕਿ ਪ੍ਰਭਾਵਿਤ ਹੋਏ 15 ਵਸਨੀਕਾਂ ਨੇ ਤੁਰੰਤ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ। ਮਾਣਯੋਗ ਹਾਈ ਕੋਰਟ ਨੇ ਇਸ ਮਾਮਲੇ ਦਾ ਗੰਭੀਰ ਨੋਟਿਸ ਲੈਂਦਿਆਂ ਅੱਜ ਪ੍ਰਸ਼ਾਸਨ ਨੂੰ 7 ਨਵੰਬਰ ਤੱਕ ਹੋਰ ਢਾਹ ਢੁਆਈ ਕਰਨ ਤੇ ਰੋਕ ਲਗਾਉਣ ਦਾ ਹੁਕਮ ਦਿੱਤਾ ਹੈ, ਜਿਸ ਨੂੰ ਸਨੌਰੀ ਅੱਡਾ ਦੇ ਵਸਨੀਕਾਂ ਲਈ ਇੱਕ ਵੱਡੀ ਰਾਹਤ ਦੱਸਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਪ੍ਰਭਾਵਿਤ ਪਰਿਵਾਰਾਂ ਵੱਲੋਂ National Commission for Scheduled Castes Bharat ਨੂੰ ਵੀ ਵਿਸਥਾਰਿਤ ਨੁਮਾਇੰਦਗੀ ਭੇਜੀ ਗਈ ਹੈ। ਪ੍ਰਸ਼ਾਸਨ ਦੀ ਇਸ ਕਾਰਵਾਈ ਨੂੰ ਗੈਰ ਮਨੁੱਖੀ ਕਰਾਰ ਦਿੰਦੇ ਹੋਏ ਪ੍ਰਨੀਤ ਕੌਰ ਨੇ ਕਿਹਾ ਕਿ ਨਸ਼ਾ ਤਸਕਰਾਂ ਖਿਲਾਫ ਸਖਤ ਕਾਰਵਾਈ ਬਿਲਕੁਲ ਜਾਇਜ਼ ਹੈ, ਪਰ ਯੁੱਧ ਨਸ਼ਿਆਂ ਵਿਰੁੱਧ ਦੀ ਆੜ ਹੇਠ ਗਰੀਬ ਅਤੇ ਬੇਕਸੂਰ ਅਨੁਸੂਚਿਤ ਜਾਤੀ ਦੇ ਪਰਿਵਾਰਾਂ ਨੂੰ ਤੰਗ ਕਰਨਾ ਅਤੇ ਬੇਘਰ ਕਰਨਾ ਸਰਾਸਰ ਗਲਤ ਹੈ। ਉਹਨਾਂ ਪ੍ਰਸ਼ਾਸਨ ਦੀ ਕਾਰਵਾਈ ਤੇ ਸਵਾਲ ਚੁੱਕਦਿਆਂ ਕਿਹਾ ਕਿ ਜੇਕਰ ਕਬਜ਼ੇ ਹਟਾਉਣੇ ਵੀ ਸਨ ਤਾਂ ਪ੍ਰਭਾਵਿਤ ਪਰਿਵਾਰਾਂ ਲਈ ਢੁਕਵੇਂ ਮੁੜ ਵਸੇਬੇ ਅਤੇ ਬਦਲਵੇਂ ਰਹਿਣ ਦਾ ਪ੍ਰਬੰਧ ਪਹਿਲਾਂ ਕੀਤਾ ਜਾਣਾ ਚਾਹੀਦਾ ਸੀ, ਕਿਉਂਕਿ ਇਸ ਤਰ੍ਹਾਂ ਦੀ ਧੱਕੇਸ਼ਾਹੀ ਗਰੀਬਾਂ ਪ੍ਰਤੀ ਸੰਵੇਦਨਸ਼ੀਲਤਾ ਦੀ ਕਮੀ ਨੂੰ ਦਰਸਾਉਂਦੀ ਏ। ਉਹਨਾਂ ਸਰਕਾਰ ਨੂੰ ਅਜਿਹੇ ਮਾਮਲਿਆਂ ਨੂੰ ਨਿਰਪੱਖਤਾ, ਦਇਆ ਅਤੇ ਮਨੁੱਖਤਾ ਨਾਲ ਨਜਿੱਠਣ ਦੀ ਅਪੀਲ ਕੀਤੀ ਅਤੇ ਨਿਰਦੋਸ਼ ਪਰਿਵਾਰਾਂ ਦੇ ਨਾਲ ਖੜ੍ਹੇ ਹੋਣ ਦਾ ਐਲਾਨ ਕੀਤਾ।
ਅਬੂ ਸ਼ਾਹ ਕਾਲੋਨੀ ਹੈਗੀ ਹੈ, ਉੱਥੇ ਜਿਹੜੇ ਘਰ ਢਾਏ ਗਏ ਨੇ ਉਹਦੇ ਮੁਤੱਲਕ ਰੱਖੀ ਗਈ ਹੈ। ਉੱਥੇ 14 ਘਰ ਢਾਏ ਗਏ ਨੇ। 7 ਜਿਹੜੇ ਸੀ ਉਹ ਜਿਹੜਾ ਡਰੱਗ ਐਕਟ ਦੇ ਹੇਠਾਂ ਉਹ ਬੰਦਿਆਂ ਦਾ ਕਨਫਰਮ ਹੋਇਆ ਹੈ, ਉਹ ਹੋਏ ਨੇ, ਪਰ ਜਿਹੜੇ 7 ਹੋਰ ਸੀ, ਜੇ 14 ਵਿੱਚੋਂ ਸੱਤਾਂ ਦਾ ਜਿਹੜਾ ਸੀ ਉਹ ਨਜਾਇਜ਼ ਢਾਏ ਗਏ ਨੇ, ਉਹਨਾਂ ਦੀ ਕੋਈ ਇਨਵੋਲਵਮੈਂਟ ਨਹੀਂ ਸੀ। ਔਰ ਅੱਗੇ ਵੀ ਕੋਈ 15 ਘਰਾਂ ਤੋਂ ਲੋਕਾਂ ਨੇ ਆ ਕੇ ਕੋਰਟ ਦੇ ਵਿੱਚ ਦਾਅਵਾ ਕੀਤਾ ਹੈ ਕਿ ਅਸੀਂ ਡਰੱਗ ਨਹੀਂ ਕਰਦੇ, ਆਪਣੇ ਸਬੂਤ ਦਿੱਤੇ ਨੇ।